ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਅਮਲਾ ਸਿੰਘ ਵਾਲਾ ਤੇ ਜ਼ਿਲ੍ਹਾ ਮਿੱਤਰੋ ਬਰਨਾਲਾ, ਤਹਿਸੀਲ ਵੀ ਬਰਨਾਲਾ, ਤੇ ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਇੱਕ ਹਰਿਆਣੇ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਬਾਈ ਕਹਿੰਦਾ ਵੀ ਪਿਛਲੇ ਸੂਏ ਹਰਿਆਣੇ ਦੇ ਵਿੱਚੋਂ ਲਿਆਂਦੀ ਸੀ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਪਹਿਲਾਂ ਜੇ ਆਪਾਂ ਗੱਲ ਕਰੀਏ ਕੱਦ ਕਾਠ ਦੀ, ਕੱਦ ਕਾਠ ਵੀ ਬਹੁਤ ਸੋਹਣਾ ਹੈ, ਸਿਹਤ ਪੱਖੋਂ ਵੀ ਚੰਗੀ ਆ ਤੇ ਵੇਲ ਵੀ ਚੰਗੀ ਆ। ਥਣ ਲੇਵੇ ਦੀ ਸੋਹਣੀ ਆ, ਸਾਫ਼ ਹੈ ਤੇ ਸੂਣ ਦੇ ਹਜੇ ਕੁਝ ਦਿਨ ਬਾਕੀ ਹੈ। ਮੇਰਾ ਅੰਦਾਜ਼ਾ ਤਾਂ ਪੰਜ ਸੱਤ ਦਿਨ ਲੈ ਜੂਗੀ ਤੇ ਵੱਧ ਘੱਟ ਪਸ਼ੂ ਵੀ ਲੈ ਸਕਦਾ। ਤੇ ਸਿੰਗਾਂ ਦੀ ਸ਼ੇਪ ਵੀ ਸੋਹਣੀ ਆ ਮਿੱਤਰੋ ਤੇ ਹਵਾਨਾ ਫਿਕਸ ਹਵਾਨੇ ਵਾਲੀ ਆ। ਤੋਰੋ ਜੀ ਇਹਨੂੰ ਖੋਲ ਕੇ।
ਲੰਬੀ ਤੋਰੀ।
ਹਾਂ, ਇੱਧਰ ਨੂੰ ਬਾਹਰ ਕੱਢ ਲਓ। ਚੱਲ ਕਿਰਾ ਅੰਦਰ ਨੂੰ ਤੋਰ ਕੇ ਦਿਖਾ ਦਿਓ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਦਿਨ ਹਜੇ ਫੇਰ ਕਹਿੰਦੇ ਵੀ ਕਾਫੀ ਦਿਨ ਸੂਣ ਦੇ ਵਿੱਚ ਬਾਕੀ ਨੇ।
ਲੰਬੀ ਲਈ।
ਸੋ ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਕਾਫੀ ਬਾਈ ਕੋਲੇ ਪਸ਼ੂ ਦੁੱਧ ਤੇ ਲਾਏ ਵੇ ਨੇ। ਮੋੜ ਲਓ ਜੀ। ਚੰਗੇ ਕੱਦ ਕਾਠ ਵਾਲੀ ਆ, ਚੰਗੀ ਸਿਹਤ ਵਾਲੀ ਆ ਤੇ ਥਣ ਲੇਵੇ ਦੀ ਫੇਰ ਆਪਾਂ ਕਹਿੰਦੇ ਵੀ ਪੂਰੀ ਸਾਫ਼ ਤੇ ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਹਾਂਜੀ ਬਾਈ ਜੀ ਗੁਰਪ੍ਰੀਤ, ਕੀ ਹਾਲ ਚਾਲ ਹੈ?
ਠੀਕ ਠਾਕ ਬਾਈ ਜੀ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਤੇ ਆਪਣਾ ਪਿੰਡ ਹੈਗਾ ਅਮਲਾ ਸਿੰਘ ਵਾਲਾ।
ਹਾਂਜੀ ਹਾਂਜੀ, ਆਉਣਾ ਸਿੰਘ।
ਠੀਕ ਹੈ। ਹੁਣ ਜੇ ਆਪਾਂ ਇਹਦੀ ਮੱਝ ਦੀ ਗੱਲ ਕਰਦੇ ਹਾਂ ਹਨਾ, ਇਹ ਕਿਹੜਾ ਸੂਆ ਸੂੰਦੀ ਹੈ?
ਹਾਂਜੀ ਹਾਂਜੀ ਬਾਈ। ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਬਾਕੀ ਆ ਅੰਦਾਜ਼ਾ?
ਇਹਦੇ ਵੀਰੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ, ਉੱਤੇ ਲੈ ਜੂ ਦਿਨ ਹਫਤਾ ਖੰਡ।
ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ ਹਾਂ, ਕੁਛ ਉੱਤੇ ਵੀ ਜਾ।
ਸਹੀ ਦੁੱਧ ਕਿੰਨਾ ਕੱਢਿਆ ਵਾ ਸਹੀ?
ਦੁੱਧ ਵੀਰੇ ਦੂਜੇ ਸੂਏ ਆਪਾਂ ਸੋਲਾਂ ਸਤਾਰਾਂ ਲੀਟਰ ਚੋਇਆ ਸੁੱਧੇ ਬੱਚੇ।
ਠੀਕ ਹੈ।
ਹਾਂਜੀ, ਇਹ ਹਰਿਆਣੇ ਚੋਂ ਆਈ ਵੀ ਜੀ।
ਕਿਹੜੀ ਜਗ੍ਹਾ ਤੋਂ ਆਈ ਵੀ ਇਹ? ਠੀਕ ਹੈ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਕੀ ਕਰਦਾ ਜਿਹਦਾ?
ਮੁੱਲ ਇਹਦਾ ਜੀ ਇੱਕ ਪਚਵੰਜਾ ਕਰਦੇ ਹਾਂ।
ਇੱਕ ਪਚਵੰਜਾ।
ਹਾਂਜੀ, ਕਰ ਦਾਂਗੇ ਜੀ ਵਿੱਚੋਂ।
ਮਾਣ ਤਾਣ ਠੀਕ ਹੈ। ਤੇ ਫੋਨ ਨੰਬਰ ਆਪਣਾ?
ਨੜਿਨਵੇਂ ਇੱਕ ਅਠਵੰਜਾ ਜੀ ਬਿਆਸੀ ਪੰਜ ਸੌ ਪੂਰਾ।
ਨੜਿਨਵੇਂ ਇੱਕ ਅਠਵੰਜਾ ਬਿਆਸੀ ਪੰਜ ਸੌ, ਨੜਿਨਵੇਂ ਇੱਕ ਅਠਵੰਜਾ ਬਿਆਸੀ ਪੰਜ ਸੌ ਬਾਈ ਦਾ ਫੋਨ ਨੰਬਰ ਹੈ।
ਹਾਂਜੀ ਹਾਂਜੀ। ਹਾਂਜੀ,
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ, ਕਿੰਨੇ ਕੁ ਪਸ਼ੂ ਆ ਅੰਦਾਜ਼ਾ ਹੁਣ ਦੁੱਧ ਵਾਲੇ?
ਦੁੱਧ ਵਾਲੇ ਆਪਣੇ ਕੋਲ ਹੈਗੇ ਨੇ ਜੀ ਸੱਤ ਮੱਝਾਂ,
ਠੀਕ ਹੈ। ਕਿੰਨੇ ਕੁ ਦੁੱਧ ਵਾਲੇ ਅੰਦਾਜ਼ਾ, ਕਿੱਥੋਂ ਸਟਾਰਟ ਹੈ?
ਚੌਦਾਂ ਲੀਟਰ ਤੋਂ ਲੈ ਕੇ ਸਤਾਰਾਂ ਅਠਾਰਾਂ ਲੀਟਰ ਤੱਕ ਹੈ ਜੀ ਸਾਰੀਆਂ।
ਓਕੇ, ਠੀਕ ਹੈ।
ਹਾਂਜੀ ਹਾਂ।
ਸੋ ਜਿਹੜੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਪਿੰਡ ਹੈਗਾ ਜੀ ਅਮਲਾ ਸਿੰਘ ਵਾਲਾ, ਤਹਿਸੀਲ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਮਿੱਤਰੋ ਆਪਣਾ ਨੰਬਰ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਜਿਹੜੇ ਭਰਾ YouTube channel 'ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਜਿਹੜੇ Facebook 'ਤੇ ਵੀਡੀਓ ਦੇਖ ਰਹੇ ਨੇ ਆਪਣੇ ਪੇਜ ਨੂੰ ਮਿੱਤਰੋ ਫੋਲੋ ਵੀ ਕਰ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ।